ਲੁਧਿਆਣੇ ਦੇ ਵਿੱਚ ਛੇ ਸਾਲ ਦੀ ਬੱਚੀ ਨੂੰ ਭਈਏ ਨੇ ਬਲਾਤਕਾਰ ਕਰਕੇ ਮਾਰ ਕੇ ਤੇ ਬੈੱਡ ਦੇ ਵਿੱਚ ਰੱਖੀ ਬੈਠਾ। ਨਾਭੇ ਸਿੰਘ ਸ਼ਹੀਦ ਕੀਤਾ ਹੈ ਵੀ ਉਹ ਵਿਚਾਰਾ ਆਪਣਾ ਝੰਡੇ ਵਾਲਾ ਸਿੰਘ। ਤਿੰਨ ਘਰ ਭਈਆਂ ਦੇ ਸਿੰਘ ਨੂੰ ਮਾਰ ਕੇ ਤੇ ਉੱਥੋਂ ਨਿਕਲ ਕਿਵੇਂ ਗਏ? ਜਦੋਂ ਸਾਡੀਆਂ ਗੱਡੀਆਂ ਜਾਂਦੀਆਂ ਬਿਹਾਰ 'ਚ ਬਾਹਰ ਜਾਂਦੀਆਂ, ਸਾਡੀ ਗੱਡੀ ਕੋਈ ਵੀ ਕਿਸੇ ਦੇ ਨਾਲ ਲੱਗ ਜੇ, ਉਹ ਗੱਡੀ ਨੂੰ ਭਈਏ ਸਾੜ ਦਿੰਦੇ ਆ, ਉਸ ਡਰਾਈਵਰ ਨੂੰ ਭਈਏ ਮਾਰ ਦਿੰਦੇ ਆ।
ਹਾਂਜੀ।
ਅਸੀਂ ਸੜਕ ਦੇ ਵਿੱਚ ਜਾ ਕੇ ਬਹਿ ਜਾਂਦੇ ਆ।
ਹੂੰ।
ਜਦੋਂ ਦੇ ਅਸੀਂ ਇਹ ਸੜਕ ਦੇ ਵਿੱਚ ਜਾ ਕੇ ਬਹਿਣ ਲੱਗ ਪਏ ਆ ਨਾ, ਤੇ ਉਸ ਵੇਲੇ ਦੇ ਸਾਡੇ ਤੇ ਹਮਲੇ ਵੱਧ ਗਏ ਆ। ਉਹਨਾਂ ਨੂੰ ਪਤਾ ਹੀ ਹੈ ਦੋ ਦਿਨ ਸੜਕ ਤੇ ਬਹਿਣਗੇ, ਤਿੰਨ ਤਿੰਨ ਦਿਨ ਬਹਿਣਗੇ, ਵੀ ਇਹਨਾਂ ਦੇ ਵਿੱਚ ਜਿਹੜੀ ਹਿੰਮਤ ਆ ਬਦਲਾ ਲੈਣ ਦੀ ਖਤਮ ਹੋ ਗਈ ਹੈ।
ਵੀ ਇਹ ਕੁਛ ਵੀ ਇਹ ਕੁਛ ਕਰ ਨਹੀਂ ਸਕਦੇ। ਹਾਂਜੀ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ।
ਬਾਬਾ ਜੀ, ਮੇਰੀ ਗੱਲ ਬਾਬਾ ਹਮੀਰ ਸਿੰਘ ਮੁਕਤਸਰ ਨਾਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ।
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਬਾਬਾ ਹਮੀਰ ਸਿੰਘ ਮੁਕਤਸਰ ਤੋਂ ਹੈਗੇ ਨੇ। ਸੋ ਗੱਲਬਾਤ ਕਰਨ ਲੱਗੇ ਹਾਂ, ਜਿਵੇਂ ਕੱਲ੍ਹ ਦਾ ਮੁੱਦਾ ਸੀਗਾ, ਮੋਹਾਲੀ ਦੇ ਵਿੱਚ ਪਿੰਡ ਕੁੰਬੜਾ ਦੇ ਵਿੱਚ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ। ਬੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਪ੍ਰਵਾਸੀਆਂ ਨੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨਾ ਹੈ ਤੇ ਨਾਲੇ ਆਪਣੇ ਲਾਈਕ ਕਮੈਂਟ ਵੀ ਜ਼ਰੂਰ ਦਿਓ। ਸੋ ਬਾਬਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਆਪ ਜੀ ਦਾ ਜੀ ਫੋਨ ਕਰਨ ਤੇ ਬਹੁਤ ਬਹੁਤ ਜੀ ਸਵਾਗਤ ਜੀ।
ਬਾਬਾ ਹਮੀਰ ਸਿੰਘ ਜੀ, ਪਹਿਲਾ ਸਵਾਲ ਹੈਗਾ, ਪੰਜਾਬ ਦੀ ਧਰਤੀ ਇੱਕ ਤਾਂ ਹੈਗੀ ਗੁਰੂਆਂ ਪੀਰਾਂ ਦੀ, ਫਿਰ ਸਿੱਖਾਂ ਦੀ ਆਪਣੀ ਇਹ ਧਰਤੀ ਹੈਗੀ ਹੈ ਜਿੱਥੇ ਸਿੱਖਾਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਬਹੁਤ ਦਿੱਤੀਆਂ ਹੈਗੀਆਂ ਨੇ।
ਜੀ
ਪੰਜਾਬ ਦੀ ਗੱਲ ਕਰੀਏ ਤੇ ਭਾਵੇਂ ਆਪਾਂ ਭਾਰਤ ਦੀ ਗੱਲ ਕਰੀਏ, ਸੋ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਲਗਾਤਾਰ ਵਾਪਰਦੀਆਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਰਾਜਪੁਰਾ ਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਦਿਨ ਦਿਹਾੜੇ ਪ੍ਰਵਾਸੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ, ਉਸ ਤੇ ਤੁਹਾਡਾ ਕੀ ਕਹਿਣਾ ਹੈ?
ਜੀ ਜੀ। ਸਰਦਾਰ ਨਿਸ਼ਾਨ ਸਿੰਘ ਜੀ, ਤੁਹਾਡਾ ਬਹੁਤ ਵਧੀਆ ਇਹ ਇਹ ਕੁਐਸਚਨ ਹੈ, ਮੈਂ ਇਹਦਾ ਜਵਾਬ ਦਿੰਦਾ ਹੈ
ਜੀ।
ਵੀ ਸਰਦਾਰ ਲੱਖਾ ਸਿੰਘ ਸਿਧਾਣਾ ਅੱਜ ਤੋਂ ਪੰਜ ਸਾਲ ਪਹਿਲਾਂ ਪਿੱਟ ਪਿੱਟ ਕੇ ਉਹ ਹਾਰ ਗਿਆ ਵੀ ਇਹ ਭਈਏ ਜਿਹੜੇ ਆ ਇਹ ਪੰਜਾਬ ਵਾਸਤੇ, ਸਿੱਖਾਂ ਵਾਸਤੇ ਹਾਨੀਕਾਰਕ ਹੈ।
ਜੀ।
ਪੰਜਾਬੀ ਬੋਲੀ ਆਪਣੀ ਖਤਮ ਕੀਤੀ ਜਾ ਰਹੀ ਹੈ। ਪੰਜਾਬ ਦੇ ਜਿਹੜੇ ਪਾਣੀ ਉਹ ਲੁੱਟ ਕੇ ਲੈ ਗਏ, ਚੰਡੀਗੜ੍ਹ ਲੁੱਟ ਕੇ ਲੈ ਗਏ ਇਹ ਸੈਂਟਰ ਵਾਲੇ।
ਹੂੰ।
ਜਿਹੜੀ ਤੁਸੀਂ ਗੱਲ ਕੀਤੀ ਹੈ ਨਿਹੰਗ ਸਿੰਘ ਦੇ ਕਤਲ ਦੀ, ਦੋ ਚੰਡੀਗੜ੍ਹ ਜਿਹੜੇ ਸਿੰਘ ਸ਼ਹੀਦ ਕੱਲ੍ਹ ਕੀਤੇ ਹੈ, ਇਹ ਕੋਈ ਪਹਿਲੀ ਗੱਲ ਨਹੀਂ।
ਜੀ।
ਉਸ ਤੋਂ ਪਹਿਲਾਂ ਚਾਰ ਸਿੰਘ ਬਾਬੇ ਬਕਾਲੀਆਂ ਦੇ ਹਜੂਰ ਸਾਹਿਬ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਭਈਆਂ ਨਾਲ ਝਗੜਾ ਹੋ ਗਿਆ।
ਜੀ।
ਉਹਦੇ ਵਿੱਚੋਂ ਇੱਕ ਨਿਹੰਗ ਸਿੰਘ ਨੂੰ ਉਹਨਾਂ ਨੇ ਕਤਲ ਕਰ ਦਿੱਤਾ, ਤਿੰਨ ਨਿਹੰਗ ਸਿੰਘ ਅਗਲੇ ਡੱਬੇ 'ਚ ਚਲੇ ਗਏ। ਵੈਸੇ ਉਹਨਾਂ ਦੀ ਗਲਤੀ ਸੀ ਉਹਨੂੰ ਛੱਡ ਕੇ ਜਾਣੀ ਜਾਣਾ।
ਹੂੰ।
ਉਸ ਤੋਂ ਪਿੱਛੋਂ ਲੁਧਿਆਣੇ ਦੇ ਵਿੱਚ ਛੇ ਸਾਲ ਦੀ ਬੱਚੀ ਨੂੰ ਭਈਏ ਨੇ ਬਲਾਤਕਾਰ ਕਰਕੇ ਮਾਰ ਕੇ ਤੇ ਬੈੱਡ ਦੇ ਵਿੱਚ ਰੱਖੀ ਬੈਠਾ ਸੀ ਵੀ ਉਹਨੂੰ ਮੁੜ ਕੇ ਉਹਨੇ ਰਾਤ ਨੂੰ ਖਪਾਉਣਾ ਸੀ।
ਜੀ।
ਉਹ ਬੱਚੀ ਦੀ ਲਾਸ਼ ਫੜੀ ਗਈ।
ਹਾਂਜੀ।
ਉਸ ਤੋਂ ਪਿੱਛੋਂ ਉੱਥੇ ਇੱਕ ਨਿਹੰਗ ਸਿੰਘ ਸੀ, ਉਹ ਦੁਕਾਨ ਕਰਦਾ ਸੀ। ਉਹਦੇ ਆਂਢੀ ਗੁਆਂਢੀਆਂ ਨੇ ਉਹ ਜਿਵੇਂ ਨਿਹੰਗ ਸਿੰਘ ਨੂੰ ਮਾਰਿਆ ਆਪਣੇ ਡਾਂਗਾਂ ਨਾਲ, ਉਸ ਨਿਹੰਗ ਸਿੰਘ ਨੂੰ ਲੁਧਿਆਣੇ ਦੇ ਜਿਹੜੇ ਆਂਢੀ ਗੁਆਂਢੀ ਉਹਨਾਂ ਨੇ ਮਾਰਿਆ।
ਹਾਂਜੀ। ਜੀ।
ਉਸ ਤੋਂ ਪਿੱਛੋਂ ਮੈਂ ਜਿਹੜਾ ਇਹ ਨਾਭੇ ਸਿੰਘ ਸ਼ਹੀਦ ਕੀਤਾ ਵੀ ਉਹ ਵਿਚਾਰਾ ਆਪਣਾ ਝੰਡੇ ਵਾਲਾ ਸਿੰਘ।
ਹਾਂਜੀ।
ਜਿਸ ਵੇਲੇ ਮੋਰਚਾ ਦਿੱਲੀ ਲੱਗਿਆ ਸੀ, ਦੋਵੇਂ ਜੀ ਦਿੱਲੀ ਨੂੰ ਜਾ ਰਹੇ ਸੀ। ਰਾਹ ਦੇ ਵਿੱਚ ਮੈਂ ਜਦੋਂ ਝੰਡੇ ਵੇਖੇ ਤੇ ਮੈਂ ਮੋਟਰਸਾਈਕਲ ਖਲਿਆਰ ਲਿਆ।
ਹਾਂਜੀ।
ਅਸੀਂ ਉਦੋਂ ਝੰਡੇ ਮੰਗੇ ਤੇ ਇੱਕ ਮੈਂ ਡਾਂਗ ਮੰਗੀ, ਉਹਨੇ ਨਾ ਮੈਥੋਂ ਝੰਡੇ ਦੇ ਪੈਸੇ ਲਏ, ਨਾ ਉਹਨੇ ਡਾਂਗ ਦੇ ਲਏ।
ਇਸੇ ਨਿਹੰਗ ਸਿੰਘ ਨੇ।
ਇਸੇ ਨਿਹੰਗ ਸਿੰਘ ਨੇ ਛੋਟੀ ਜਿਹੀ ਦੁਕਾਨ ਸੀ ਉਹਦੀ ਨਾਲ ਖੱਬੇ ਪਾਸੇ, ਅਗਲੇ ਪਾਸੇ ਉਹਦੇ ਝੰਡੇ। ਅੱਜ ਵੀ ਉਹ ਦੂਜਾ ਉਹ ਡਾਂਗ ਜੀ ਮੌਜੂਦ ਹੈ ਜਿਹਦੇ ਨਾਲ ਝੰਡੇ ਬੰਨ੍ਹ ਕੇ ਵਿਚਾਰਾ ਉਹ ਟਾਈਮ ਪਾਸ ਕਰਦਾ ਸੀ।
ਇਹ ਬਾਬਾ ਜੀ ਨਾਭੇ ਦੇ ਵਿੱਚ ਦੁਕਾਨ ਹੈਗੀ ਸੀ ਨਿਹੰਗ ਸਿੰਘ ਦੀ।
ਹਾਂਜੀ, ਇਹ ਹੁਣ ਨਾ ਮੈਂ ਥੋੜ੍ਹਾ ਜਿਹਾ ਭੁੱਲ ਗਿਆ ਵੀ ਇਹ ਨਹੀਂ ਪਤਾ ਮੈਨੂੰ ਹੁਣ ਵੀ ਯਾਦ ਨਹੀਂ, ਟਾਈਮ ਹੋ ਗਿਆ ਤਿੰਨ ਚਾਰ ਸਾਲ ਦਾ, ਵੀ ਮੇਰੇ ਖਿਆਲ ਇਹ ਨਾਭਾ ਲੰਘ ਕੇ ਹੈ ਦੁਕਾਨ ਇਹਦੀ।
ਠੀਕ ਹੈ, ਠੀਕ ਹੈ।
ਫਿਰ ਉਹਨੇ ਉੱਥੇ ਹੁਣ ਤਾਂ ਲੋਕ ਕਹਿੰਦੇ ਵੀ ਉਹ ਗੂੰਗਾ ਸੀਗਾ, ਵੀ ਉਹ ਗੱਲਾਂ ਨਹੀਂ ਸੀ ਕਰਦਾ, ਪਰ ਮੇਰੇ ਨਾਲ ਤਾਂ ਉਹਨੇ ਗੱਲਾਂ ਕੀਤੀਆਂ। ਮੈਨੂੰ ਕਹਿੰਦਾ ਸੀ ਬਾਬਾ ਮੈਂ ਲਾਇਸੈਂਸ ਬਣਾਉਣਾ ਹੈ, ਮੈਂ ਕੀ ਤੋਂ ਬਣਾਵਾਂ?
ਹੂੰ। ਹੂੰ।
ਮੈਂ ਕਿਹਾ ਵੀ ਤੂੰ ਨਾ ਇੱਥੇ ਪਟਿਆਲੇ ਬਲਬੀਰ ਸਿੰਘ ਆ ਬੁੱਢੇ ਦਲ ਦਾ, ਵੀ ਨਾਲੇ ਉਹਦੀ ਸਰਕਾਰ ਦੇ ਵਿੱਚ ਚੱਲਦੀ ਹੈ, ਵੀ ਤੂੰ ਉਹ ਤੋਂ ਲਾਇਸੈਂਸ ਲੈ ਲਾ।
ਹਾਂਜੀ। ਅੱਛਾ।
ਮੈਂ ਉਹਨੂੰ ਪੈਸੇ ਦੇ ਕੇ ਜ਼ੋਰ ਲਾ ਰਿਹਾ, ਪਰ ਉਹਨੇ ਪੈਸੇ ਨਹੀਂ ਦੂਜਾ ਆਪਣਾ ਵੀ ਮੈਥੋਂ ਲਏ।
ਅੱਛਾ।
ਜਿਹੜਾ ਮੇਰਾ ਰੋਸ ਹੈ ਵੀ ਤਿੰਨ ਘਰ ਹੈ ਉੱਥੇ ਭਈਆਂ ਦੇ,
ਜੀ।
ਜਿਹੜੀ ਮੈਂ ਵੀਡੀਓ ਵੇਖੀ ਹੈ ਵੀ ਤਿੰਨ ਘਰ, ਇੱਕ ਸਾਰੇ ਪੰਜਾਬ ਦਾ ਪਿੰਡ ਆ ਉਹ ਪੰਜਾਬੀਆਂ ਦਾ, ਵੀ ਤਿੰਨ ਘਰ ਭਈਆਂ ਦੇ ਸਿੰਘ ਨੂੰ ਮਾਰ ਕੇ ਤੇ ਉੱਥੋਂ ਨਿਕਲ ਕਿਵੇਂ ਗਏ?
ਹਾਂਜੀ।
ਜਦੋਂ ਸਾਡੀਆਂ ਗੱਡੀਆਂ ਜਾਂਦੀਆਂ ਬਿਹਾਰ 'ਚ ਬਾਹਰ ਜਾਂਦੀਆਂ, ਸਾਡੀ ਗੱਡੀ ਕੋਈ ਵੀ ਕਿਸੇ ਦੇ ਨਾਲ ਲੱਗ ਜੇ, ਉਹ ਗੱਡੀ ਨੂੰ ਭਈਏ ਸਾੜ ਦਿੰਦੇ ਆ, ਉਸ ਡਰਾਈਵਰ ਨੂੰ ਭਈਏ ਮਾਰ ਦਿੰਦੇ ਆ, ਉਹ ਕੋਈ ਧਰਨਾ ਨਹੀਂ ਦਿੰਦੇ ਸੜਕ 'ਚ।
ਹਾਂਜੀ। ਮਾਰ ਦਿੰਦੇ ਵਾਕਿਆ।
ਜਦੋਂ ਵੀ ਸਾਡਾ, ਜਿਵੇਂ ਹੁਣ ਕੱਲ੍ਹ ਦੋ ਨੌਜਵਾਨ ਚੰਡੀਗੜ੍ਹ ਮਾਰੇ ਆ, ਜਦੋਂ ਵੀ ਸਾਡਾ ਕੋਈ ਨੁਕਸਾਨ ਕਰਦੇ ਆ, ਭਈਏ ਕਰਦੀ ਹੈ ਜਾਂ ਸ਼ਿਵ ਸੈਨਾ ਕਰਦੀ ਹੈ, ਜਾਂ ਜਿਹੜੇ ਸਾਡੇ ਨੌਜਵਾਨਾਂ ਦੇ ਕਾਤਲ ਜਿਹਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ ਹੈ, ਵੀ ਅਸੀਂ ਸੜਕ ਦੇ ਵਿੱਚ ਜਾ ਕੇ ਬਹਿ ਜਾਂਦੇ ਹਾਂ।
ਹਾਂਜੀ। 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 ਹੂੰ।
ਜਦੋਂ ਵੀ ਅਸੀਂ ਇਹ ਸੜਕ ਦੇ ਵਿੱਚ ਜਾ ਕੇ ਬਹਿਣ ਲੱਗ ਪਏ ਆ ਨਾ, ਤੇ ਉਸ ਵੇਲੇ ਦੇ ਸਾਡੇ ਤੇ ਹਮਲੇ ਵੱਧ ਗਏ ਹੈ। ਉਹਨਾਂ ਨੂੰ ਪਤਾ ਹੀ ਹੈ ਦੋ ਦਿਨ ਸੜਕ ਤੇ ਬਹਿਣਗੇ, ਤਿੰਨ ਤਿੰਨ ਦਿਨ ਬਹਿਣਗੇ, ਵੀ ਇਹਨਾਂ ਦੇ ਵਿੱਚ ਜਿਹੜੀ ਹਿੰਮਤ ਆ ਬਦਲਾ ਲੈਣ ਦੀ ਖਤਮ ਹੋ ਗਈ ਹੈ।
ਵੀ ਇਹ ਕੁਛ ਵੀ ਇਹ ਕੁਛ ਕਰ ਨਹੀਂ ਸਕਦੇ। ਹਾਂਜੀ। ਜੀ।
ਵੀ ਲੱਖਾ ਸਿਧਾਣਾ ਪਿੱਟ ਪਿੱਟ ਕੇ ਮਰ ਗਿਆ, ਵੀ ਇਹਨਾਂ ਨੂੰ ਨਾ ਮਕਾਨ ਦਿਓ, ਨਾ ਇਹਨਾਂ ਨੂੰ ਦਿਹਾੜੀ ਦਿਓ, ਨਾ ਇਹਨਾਂ ਨੂੰ ਪਿੰਡਾਂ 'ਚ ਵੜਨ ਦਿਓ।
ਹੂੰ।
ਆਹ ਪਿੰਡ ਰੋਡੇ ਹੈ, ਮਹਾਂਪੁਰਖਾਂ ਦਾ ਪਿੰਡ ਬਾਬਾ ਜਰਨੈਲ ਸਿੰਘ ਦਾ, ਉੱਥੋਂ ਦੇ ਚਵਲ ਸਿੱਖ ਨੀਲੀਆਂ ਪੱਗਾਂ ਬੰਨ੍ਹ ਕੇ ਤੇ ਭਈਏ ਨੂੰ ਸਰਪੰਚੀ ਦੇ ਵਿੱਚ ਖਲਿਆਰਿਆ ਸੀ।
ਹਾਂਜੀ। ਜੀ।
ਵੀ ਸਾਡੇ ਜਿਹੜੇ ਸਿੱਖ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਦੇ ਸਿੰਘ ਨਹੀਂ ਰਹਿ ਗਏ, ਇਹ ਇਹ ਚਵਲ ਸਿੱਖ ਹੋ ਗਏ ਆ।
ਹੂੰ।
ਆ ਹੁਣ ਵੀ ਆ ਪਰਸੋਂ ਚੌਥੇ ਇੱਕ ਮੈਂ ਵੀਡੀਓ ਵੇਖੀ, ਆਸਾ ਬੁੱਟਰ ਸਾਡੇ ਪਿੰਡ ਕੋਲੇ ਆ, ਵੀ ਉੱਥੇ ਉਹ ਪੱਤਰਕਾਰ ਗਿਆ ਤੁਹਾਡੇ ਵੱਲੋਂ ਇੰਟਰਵਿਊ ਲੈਣ।
ਅੱਛਾ। ਹੂੰ। ਅੱਛਾ। ਹੂੰ।
ਉਹ ਕਹਿਣ ਲੱਗੇ ਵੀ ਅਸੀਂ ਕਾਂਗਰਸ ਦੀਆਂ ਵੋਟਾਂ ਸਾਡੇ ਤੋਂ ਵੱਧਦੀਆਂ, ਕਾਂਗਰਸ ਨੂੰ ਅਸੀਂ ਵੋਟਾਂ ਪਾਉਣੀ ਹੈ।
ਹੂੰ।
ਵੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਦਿੱਲੀ ਦੀਆਂ ਜਿਹੜੀਆਂ ਫੋਟੋਆਂ ਚੁਰਾਸੀ ਵਾਲੀਆਂ ਉਹ ਤੁਸੀਂ ਵੇਖੀਆਂ ਨਹੀਂ?
ਹੂੰ।
ਤੁਸੀਂ ਜੋ ਹਰਿਮੰਦਰ ਸਾਹਿਬ ਦੇ ਵਿੱਚ ਤੁਹਾਡੇ ਨਾਲ ਹੋਇਆ, ਜੋ ਉਦੋਂ ਪਿੱਛੋਂ ਚੁਰਾਸੀ ਤੋਂ ਲਾ ਕੇ ਪਚਾਨਵੇਂ ਤੀਕ ਪੁਲਿਸ ਨੇ ਤੁਹਾਡੇ ਨਾਲ ਕਾਂਗਰਸ ਨੇ ਕੀਤਾ ਹੈ, ਵੀ ਅੱਜ ਵੀ ਤੁਸੀਂ ਇਹ ਗੱਲਾਂ ਕਹਿਣੇ ਆ ਵੀ ਅਸੀਂ ਵੋਟਾਂ ਕਾਂਗਰਸ ਨੂੰ ਪਾਉਣਾ ਹੈ, ਤੇ ਫਿਰ ਸਾਡੇ ਸਿੱਖ ਤਾਂ ਇਹ ਮਰਨਗੇ।
ਜੀ। ਹੂੰ। ਹੂੰ।
ਜਦੋਂ ਅਸੀਂ ਸਿੱਖ ਮੈਂਡਰ ਕਿਸੇ ਅੰਮ੍ਰਿਤਧਾਰੀ ਨੂੰ ਵੋਟ ਹੀ ਨਹੀਂ ਪਾਉਂਦੇ, ਤੇ ਅਸੀਂ ਵੋਟ ਪਾਉਣੇ ਜਿਹੜੇ ਸਾਡੇ ਵੱਡੇ ਦੁਸ਼ਮਣ ਬੀਜੇਪੀ ਵਾਲੇ ਆ, ਜਿਹੜੇ ਹੁਣ ਮੋਦੀ ਨੇ ਬਿਆਨ ਦਿੱਤਾ ਹੈ ਜੇ ਵਧੋਗੇ ਤੇ ਕੱਟੇ ਜਾਓਗੇ, ਉਹ ਕਹਿੰਦਾ ਵੀ ਜੇ ਤੁਸੀਂ ਵਧੋਗੇ ਤੇ ਕੱਟੇ ਜਾਓਗੇ।
ਸਹੀ ਗੱਲ ਹੈ। ਹਾਂਜੀ। ਅੱਛਾ।
ਜਿਵੇਂ ਕੈਨੇਡਾ ਦੇ ਵਿੱਚ ਬਹਾਨਾ ਬਣਾ ਕੇ ਗੁਰਦੁਆਰੇ ਤੇ ਹਮਲੇ ਹੋ ਰਹੇ ਹੈ, ਇੱਥੇ ਪੰਜਾਬ ਦੇ ਜਿਹੜੇ ਗੈਂਗਸਟਰ ਹੈ, ਜਿਨ੍ਹਾਂ ਨੇ ਪੰਜਾਹ ਪੰਜਾਹ ਬੰਦੇ ਕਤਲ ਕੀਤੇ ਹੈ, ਉਹਨਾਂ ਨੂੰ ਮੋਦੀ ਦੀ ਛਤਰ ਛਾਇਆ ਹੇਠਾਂ ਉਹ ਸਾਡੇ ਸਿੱਖਾਂ ਦੇ ਕਤਲ ਕਰ ਰਹੇ ਹੈ ਤੇ ਉਹਨਾਂ ਨੂੰ ਸੁਰੱਖਿਆ ਦਿੱਤੀ ਹੋਈ ਹੈ,
ਹੂੰ। ਜੀ। ਹਾਂ ਹਾਂ। ਜੇਲ੍ਹਾਂ 'ਚ ਰੱਖ ਕੇ ਸੁਰੱਖਿਆ ਦਿੱਤੀ ਹੋਈ ਹੈ ਨਾ।
ਜੇਲ੍ਹਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਸੁਰੱਖਿਆ ਦਿੱਤੀ ਹੋਈ ਹੈ।
ਜੀ।
ਇਹ ਬਹੁਤ ਵੱਡੀ ਚਾਲ ਆ ਪੰਜਾਬ ਦੇ ਵਿੱਚ। ਜੇਕਰ ਸਿੱਖਾਂ ਨੇ ਇਸੇ ਤਰ੍ਹਾਂ ਹੀ ਚੱਲੇ, ਇਹ ਬਹੁਤ ਬਹੁਤਾ ਟਾਈਮ ਦੂਰ ਨਹੀਂ ਵੀ ਜਦੋਂ ਤੁਹਾਡੇ ਘਰਾਂ ਦੇ ਵਿੱਚੋਂ ਤੁਹਾਨੂੰ ਇਹ ਭਈਏ ਕੱਢ ਕੱਢ ਕੇ ਮਾਰਨਗੇ, ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਐ ਲੁੱਟਣਗੇ ਜਿਵੇਂ ਦਿੱਲੀ ਦੇ ਵਿੱਚ ਲੁੱਟੀਆਂ ਸੀ।
ਹੂੰ।
ਤੇ ਜੇ ਅੱਜ ਲੁਧਿਆਣੇ ਦੇ ਵਿੱਚ ਭਈਆਂ ਦਾ ਕਬਜ਼ਾ ਹੋ ਗਿਆ, ਜਿਹੜੇ ਹਿੰਦੂ ਸ਼ਿਵ ਸੈਨਾ ਵਾਲੇ ਜਿਹੜੇ ਸਿੱਖ ਉੱਥੋਂ ਦੇ ਉਹ ਫੈਕਟਰੀਆਂ ਦੇ ਵਿੱਚ ਇਹਨਾਂ ਨੂੰ ਰੱਖੀ ਬੈਠੇ ਆ ਨਾ, ਇਹ ਇੱਕ ਦਿਨ ਫੈਕਟਰੀਆਂ ਤੇ ਇਹਨਾਂ ਦੀਆਂ ਕੋਠੀਆਂ ਤੇ ਇਹਨਾਂ ਭਈਆਂ ਨੇ ਕਬਜ਼ੇ ਕਰਨੇ ਆ, ਇਹ ਇਹ ਰੋਕ ਨਹੀਂ ਸਕਣਗੇ।
ਜੀ। ਹੂੰ। ਜੀ।
ਜਿਹੜੇ ਹਿਸਾਬ ਦੇ ਨਾਲ ਸਿੱਖ ਨੂੰ ਕੜਾ ਨਹੀਂ ਪਾਉਣ ਦਿੰਦੇ, ਸਿੱਖ ਨੂੰ ਕਿਰਪਾਨ ਨਹੀਂ ਪਾਉਣ ਦਿੰਦੇ, ਤੇ ਭਈਆਂ ਨੇ ਕੋਠੇ ਭਰੇ ਹੋਏ ਆ ਕਿਰਪਾਨਾਂ ਦੇ, ਛੁਰਿਆਂ ਦੇ, ਉਹਨਾਂ ਦੀ ਕੋਈ ਤਲਾਸ਼ੀ ਨਹੀਂ, ਜਿਹੜੀ ਪੰਜਾਬ ਪੁਲਿਸ ਹੈ ਤਲਾਸ਼ੀ ਨਹੀਂ ਕਰਦੀ, ਉਹਨਾਂ ਦੀ ਇਨਕੁਆਇਰੀ ਨਹੀਂ ਕਰਦੀ ਵੀ ਕਿੱਥੋਂ ਇਹ ਬੰਦਾ ਆਇਆ, ਕਿੱਥੋਂ ਇਹਦੇ ਇਹਦਾ ਕੋਈ ਆਧਾਰ ਕਾਰਡ ਚੈੱਕ ਕੀਤਾ ਜਾਵੇ, ਇਹਦਾ ਮਗਰਲਾ ਕਾਰਡ ਚੈੱਕ ਕੀਤਾ ਜਾਵੇ।
ਜੀ। ਹੂੰ।
ਜਿਹੜੇ ਲੋਕ ਇਹਨਾਂ ਨੂੰ ਕਿਰਾਇਆਂ ਤੇ ਮਕਾਨ ਦਿੰਦੇ ਆ, ਕੋਈ ਉਹ ਪੁੱਛਦੇ ਨਹੀਂ ਤੁਸੀਂ ਤੁਸੀਂ ਕਿੱਥੋਂ ਆਏ ਹੈ, ਕਿੱਥੋਂ ਤੁਸੀਂ ਜਾਣਾ ਹੈ?
ਨਹੀਂ, ਪ੍ਰਸ਼ਾਸਨ ਕਿਉਂ ਨਹੀਂ ਚੈੱਕ ਕਰਦਾ? ਨਹੀਂ ਬਾਬਾ ਜੀ, ਪ੍ਰਸ਼ਾਸਨ ਕਿਉਂ ਨਹੀਂ ਕਰਦਾ ਚੈੱਕ?
ਚੈੱਕ ਪ੍ਰਸ਼ਾਸਨ ਮਿਲਿਆ ਹੋਇਆ।
ਜੀ।
ਇਹਨਾਂ ਨੇ ਜਿਹੜਾ ਇਹ ਜਿਹੜੀ ਬੀਜੇਪੀ ਦੀ ਸਕੀਮ ਹੈ, ਸੈਂਟਰ ਦੀ ਸਕੀਮ ਆ ਵੀ ਭਈਆਂ ਨੂੰ ਸਿੱਟ ਕੇ ਪੰਜਾਬ ਦੇ ਵਿੱਚ ਉਧਰੋਂ ਸਿੱਖਾਂ ਨੂੰ ਤੰਗ ਕਰੋ, ਸਿੱਖ ਇੱਥੋਂ ਡਰਦੇ ਬਾਹਰ ਨਿਕਲ ਜਾਣ, ਇਹ ਪੰਜਾਬ ਵਿਹਲਾ ਹੋ ਜੇ, ਕੁਛ ਚਿੱਟੇ ਨਾਲ ਪੰਜਾਬ ਨੂੰ ਮਾਰ ਦਿਓ ਨੌਜਵਾਨਾਂ ਨੂੰ, ਦੂਜਾ ਭਈਆਂ ਦੇ ਹੱਥੋਂ ਮਰਾ ਕੇ ਤੇ ਭਈਆਂ ਦਾ ਪੰਜਾਬ ਦੇ ਉੱਤੇ ਕਬਜ਼ਾ ਕਰਾਇਆ ਜਾਵੇ।
ਜੀ। ਹੂੰ। ਸੋ ਬਾਬਾ ਜੀ, ਅਗਲਾ ਸਵਾਲ ਹੈਗਾ ਵੀ ਸਿੱਖ ਕੌਮ ਦਾ ਇੱਕ ਬਹਾਦਰ ਕੌਮ ਸੀਗੀ ਜਿਹੜੀ ਵੈਰੀਆਂ ਦੇ ਦੰਦ ਖੱਟੇ ਕਰਦੇ ਸੀ, ਬਲਕਿ ਫੌਜ ਦੇ ਵਿੱਚ ਵੀ ਸਿੱਖਾਂ ਦੀ ਬਦੌਲਤ ਗੁਆਂਢੀ ਦੇਸ਼ ਸਿੱਖਾਂ ਤੋਂ ਡਰਦੇ ਸੀਗੇ। ਅੱਜ ਆਪਣੀ ਆਪ ਦੀ ਰਾਖੀ ਸਿੱਖ ਨਹੀਂ ਕਰ ਸਕਦੇ, ਇਸ ਦੇ ਬਾਰੇ ਕੀ ਕਹੋਗੇ?
ਇਹਦੇ ਵਿੱਚ ਜਿਹੜੀ ਹੁਣ ਸਿੱਖਾਂ ਦੀ ਤੁਸੀਂ ਬਹਾਦਰੀ ਦੀ ਗੱਲ ਕੀਤੀ ਹੈ, ਸਿੱਖ ਬਹਾਦਰ ਅੱਜ ਵੀ ਹੈਗੇ ਹੈ।
ਹਾਂਜੀ।
ਸਿੱਖ ਬਹਾਦਰ ਕਿਉਂ ਹਾਰ ਗਏ? ਵੀ ਜਿਹੜਾ ਸਿੱਖ ਇੱਕ ਵਾਰੀ ਫੜਿਆ ਜਾਂਦਾ ਹੈ, ਉਹਦੇ ਅਸੀਂ ਨਾ ਪਰਿਵਾਰ ਨੂੰ ਮਗਰੋਂ ਸਾਂਭਦੇ ਹਾਂ, ਨਾ ਜੇਲ੍ਹ ਦੇ ਵਿੱਚ ਅਸੀਂ ਉਹਦੇ ਮਗਰ ਜਾਂਦੇ ਹਾਂ।
ਹੂੰ। ਜੀ।
ਉਹ ਜੇਲ੍ਹ ਦੇ ਵਿੱਚ ਵੀ ਭੁੱਖਾ ਰੁਲਦਾ ਹੈ। ਜਿਹੜੇ ਜੇਲ੍ਹ ਦੇ ਮੁਲਾਜ਼ਮ ਹੁੰਦੇ ਉਹਨੂੰ ਤੰਗ ਕਰਦੇ ਅੰਮ੍ਰਿਤਧਾਰੀ ਨੂੰ, ਜਿਹੜੇ ਉੱਥੇ ਭਈਏ ਅੰਦਰ ਹੁੰਦੇ ਰੋਟੀਆਂ ਪਕਾਉਂਦੇ, ਜਰਦਾ ਲਾਉਣ ਵਾਲੇ, ਸਿਗਰਟਾਂ ਪੀਣ ਵਾਲੇ, ਉਹਨਾਂ ਦੇ ਵਿੱਚ ਉਹਨੂੰ ਉਹਨੂੰ ਪਾਇਆ ਜਾਂਦਾ।
ਹੂੰ। ਜੀ।
ਫਿਰ ਉਹ ਸਿਗਰਟਾਂ ਬੀੜੀਆਂ ਦੇ ਧੂਏ ਉਹਦੇ ਤੇ ਜਦੋਂ ਮਾਰਦੇ ਆ, ਫਿਰ ਉਹਦੇ ਭਈਏ ਅੰਦਰ ਗਲ ਪੈਂਦੇ ਆ।
ਹੂੰ।
ਫਿਰ ਉਹਨੂੰ ਕਿਹਾ ਜਾਂਦਾ ਵੀ ਚਾਹੇ ਸਾਨੂੰ ਪੈਸੇ ਦੇ, ਚਾਹੇ ਤੇਰੀ ਅਸੀਂ ਬਦਲੀ ਕਰਾਂਗੇ।
ਜੀ। ਹਾਂਜੀ।
ਇਹ ਸਿੱਖਾਂ ਸਿੱਖ ਕਿਉਂ ਹਾਰ ਗਏ? ਵੀ ਸਿੱਖਾਂ ਦੀ ਜਿਹੜੀ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਜ਼ਾਲਮਾਂ ਦੇ ਨਾਲ ਰਲ ਗਈ ਵੋਟਾਂ ਦੀ ਖਾਤਰ।
ਹਾਂਜੀ। ਜੀ।
ਜਿਹੜੀਆਂ ਸਾਡੀਆਂ ਫੈਡਰੇਸ਼ਨਾਂ ਸੀ, ਜਿਹੜੀਆਂ ਫੈਡਰੇਸ਼ਨਾਂ ਸੀ, ਨੌਜਵਾਨ ਸੀ, ਉਹ ਸਾਰੇ ਬਾਦਲ ਕਿਆਂ ਨੇ ਖਤਮ ਕਰਤੇ।
ਜੀ।
ਅੱਜ ਕੋਈ ਪੰਜਾਬ ਦੇ ਵਿੱਚ ਫੈਡਰੇਸ਼ਨ ਦੇ ਯੂਨਿਟ ਨਹੀਂ ਰਹਿ ਗਿਆ।
ਹੂੰ। ਬਿਲਕੁਲ ਜੀ।
ਵੀ ਇਹ ਵੋਟਾਂ ਦੀ ਖਾਤਰ ਇਹ ਜਿਵੇਂ ਬਿੱਟੂ ਨੇ ਬਿਆਨ ਦਿੱਤੇ ਸੀ ਲੁਧਿਆਣੇ 'ਚ, ਤੇ ਜਿਵੇਂ ਰਾਜੇ ਵੜਿੰਗ ਨੇ ਬਿਆਨ ਦਿੱਤੇ ਸੀ ਇਹ ਪਰਦੇਸੀ ਹੈ।
ਹਾਂਜੀ। ਹਾਂਜੀ।
ਇਹ ਪਰਦੇਸੀ ਨਹੀਂ, ਇਹ ਪਰਦੇਸੀ ਤੁਹਾਡੇ ਪੰਜਾਬ ਨੂੰ ਕਰ ਦੇਣਗੇ।
ਸਹੀ ਗੱਲ ਹੈ।
ਇਹ ਤੁਹਾਨੂੰ ਪਰਦੇਸੀ ਤੁਹਾਡੇ ਪੰਜਾਬ ਨੂੰ ਕਰ ਦੇਣਗੇ। ਤੁਸੀਂ ਥੋੜਾ ਜਿਹਾ ਟਾਈਮ ਰੁਕੋ ਵੀ ਤੁਹਾਡੇ ਹਾਲਾਤ ਕੀ ਕਰਦੇ ਆ ਇਹ ਪੰਜਾਬ ਦੇ ਵਿੱਚ।
ਸੋ ਚਲੋ ਬਾਬਾ ਜੀ, ਅਖੀਰਲਾ ਸਵਾਲ ਕਰਦੇ ਹਾਂ ਵੀ ਮੋਹਾਲੀ ਦੇ ਵਿੱਚ ਜਿਹੜੇ ਦੋ ਨੌਜਵਾਨਾਂ ਦਾ ਦਿਨ ਦਿਹਾੜੇ ਕਤਲ ਕੀਤਾ ਗਿਆ, ਕੀ ਇਹਨਾਂ ਦਾ ਇਨਸਾਫ ਹੁਣ ਉੱਥੋਂ ਦੇ ਲੋਕ ਆਪਣੇ ਪਰਿਵਾਰ ਲੈ ਪਾਉਣਗੇ?
ਮੈਨੂੰ ਅੱਜ ਵੀ ਯਕੀਨ ਨਹੀਂ, ਮੈਨੂੰ ਕੱਲ ਵੀ ਯਕੀਨ ਨਹੀਂ। ਜੇਕਰ ਕੋਈ ਸਿੱਖਾਂ ਦੇ ਪੁੱਤ ਨੇ ਕਤਲ ਕੀਤਾ ਹੁੰਦਾ, ਉਹਦੇ ਸਾਰੇ ਰਿਸ਼ਤੇਦਾਰ ਅੱਜ ਨੂੰ ਚੱਕੇ ਹੁੰਦੇ, ਉਹਦੀਆਂ ਧੀਆਂ ਭੈਣਾਂ ਨਾਲ ਭੈਣਾਂ ਚੱਕੀਆਂ ਹੁੰਦੀਆਂ ਜਿਹਨਾਂ ਨੇ ਕਤਲ ਕੀਤੇ ਸੀ।
ਜੀ। ਹਾਂਜੀ।
ਪਰ ਪੁਲਿਸ ਅੱਜ ਵੀ ਕਹਿ ਰਹੀ ਵੀ ਅਸੀਂ ਤਿੰਨਾਂ ਦਿਨਾਂ 'ਚ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਹੂੰ।
ਜਦੋਂ ਉਹਨਾਂ ਦਾ ਟਿਕਾਣਾ ਹੀ ਕੋਈ ਨਹੀਂ ਤੇ ਉਹਨਾਂ ਨੂੰ ਅਰੈਸਟ ਕਿੱਥੋਂ ਕਰਨਗੇ?
ਜੀ।
ਇਹ ਜਿਹੜੀ ਪੰਜਾਬ ਪੁਲਿਸ ਹੈ ਨਾ, ਇਹ ਸਿੱਖਾਂ ਨੂੰ ਮਾਰਨ ਤੇ ਤੁਲੀ ਹੋਈ ਹੈ।
ਹਾਂ ਹਾਂ। ਜੀ ਜੀ।
ਜਿੱਦਣ ਪੰਜਾਬ ਪੁਲਿਸ ਦੇ ਇਹ ਘਰਾਂ ਜਾ ਕੇ ਵੜੇ ਨਾ, ਇਹਨਾਂ ਦੇ ਜੀ ਘਰਾਂ ਚੋਂ ਕੱਢ ਕੱਢ ਕੇ ਪੰਜਾਬ ਪੁਲਿਸ ਦੇ ਮਾਰੇ, ਤੇ ਉਸ ਦਿਨ ਇਹਨਾਂ ਨੂੰ ਅਕਲ ਆਊਗੀ ਵੀ ਜਿਹੜੇ ਅਸੀਂ ਤੇ ਭਈਆਂ ਦੀ ਮਦਦ ਕਰਦੇ ਰਹੇ ਹਾਂ ਤੇ ਸਿੱਖਾਂ ਦੇ ਕਾਤਲਾਂ ਦੀ ਮਦਦ ਕਰਦੇ ਰਹੇ ਹਾਂ, ਤੇ ਜਦੋਂ ਇਹਨਾਂ ਦੇ ਘਰਾਂ 'ਚ ਆ ਕੇ ਪਈ ਨਾ ਆਫਤ, ਤੇ ਉਦੋਂ ਇਹਨਾਂ ਗੱਲਾਂ ਨੂੰ ਯਾਦ ਕਰਨਗੇ।
ਹੂੰ। ਜੀ। ਬਿਲਕੁਲ। ਸਹੀ ਗੱਲ ਹੈ। ਸੋ ਦੋਸਤੋ, ਮੇਰੇ ਨਾਲ ਬਾਬਾ ਹਮੀਰ ਸਿੰਘ ਮੁਕਤਸਰ ਤੋਂ ਫੋਨ ਲਾਈਨ ਤੇ ਹੈਗੇ ਸੀਗੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਪੂਰੀ ਡੂੰਘਾਈ ਦੇ ਵਿੱਚ ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਪੰਜਾਬ ਦੀ ਹੋਂਦ ਨੂੰ ਲੈ ਕੇ, ਜਿਵੇਂ ਭਈਏ ਪ੍ਰਵਾਸੀ ਪੰਜਾਬ ਦੇ ਵਿੱਚ ਕਬਜ਼ਾ ਕਰ ਰਹੇ ਨੇ। ਲੁਧਿਆਣਾ ਦੇ ਵਿੱਚ ਕਹਿੰਦੇ ਨੇ ਤਕਰੀਬਨ ਹੀ ਸੌ ਪਰਸੈਂਟ ਲੁਧਿਆਣਾ ਦੇ ਵਿੱਚ ਭਈਆਂ ਨੇ ਕਬਜ਼ਾ ਕਰ ਲਿਆ ਹੈਗਾ। ਸੋ ਜਿਵੇਂ ਜਿਹੜੇ ਕਤਲ ਕੀਤੇ ਨੇ, ਲਗਾਤਾਰ ਕਤਲ ਭਈਆਂ ਦੇ ਵੱਲੋਂ ਕੀਤੇ ਜਾ ਰਹੇ ਨੇ ਪ੍ਰਵਾਸੀਆਂ ਦੇ ਵੱਲੋਂ, ਜਿਵੇਂ ਕੱਲ੍ਹ ਦੋ ਕਤਲ ਹੋਏ ਨੇ ਚੰਡੀਗੜ੍ਹ ਦੇ ਵਿੱਚ, ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ। ਸੋ ਕਹਿੰਦੇ ਵੀ ਉਹਨਾਂ ਦੇ ਹੌਸਲੇ ਬਿਲਕੁਲ ਬੁਲੰਦ ਨੇ ਵੀ ਇਹ ਤਾਂ ਇਕੱਲੇ ਧਰਨੇ ਲਾਉਣ ਵਾਸਤੇ ਹੈਗੇ ਨੇ। ਸੋ ਬਾਬਾ ਜੀ ਨੇ ਗੱਲ ਕੀਤੀ ਬੜੀ ਡੂੰਘਾਈ ਦੇ ਵਿੱਚ, ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ ਹੈਗਾ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਵੀ ਦਿਓ। ਸੋ ਬਾਬਾ ਜੀ, ਸਮਾਂ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਜੀ ਫੋਨ ਕਰਨ ਦੇ ਤੇ ਸਿੱਖਾਂ ਦੀ ਜਿਹੜੀ ਪੀੜਾ ਤੁਹਾਡੇ ਅੰਦਰ ਹੈ, ਜਿਹੜੇ ਸਿੱਖਾਂ ਦੇ ਉੱਤੇ ਜ਼ੁਲਮ ਹੋ ਰਹੇ ਹੈ, ਸਿੱਖਾਂ ਦੇ ਕਤਲ ਹੋ ਰਹੇ, ਉਹਨਾਂ ਦੀ ਆਵਾਜ਼ ਚੱਕਣ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਜੀ ਧੰਨਵਾਦ। ਤੇ ਲੱਖੇ ਸਿਧਾਣੇ ਦੀ ਵੱਧ ਤੋਂ ਵੱਧ ਸਪੋਰਟ ਕਰੋ।
ਜੀ।
ਇੱਕੋ ਇੱਕ ਲੱਖਾ ਸਿਧਾਣਾ ਰਹਿ ਗਿਆ ਕਿ ਜਿਹੜਾ ਪੰਜਾਬ ਦੀ ਸਹੀ ਤੇ ਆਉਣ ਵਾਲੇ ਸਮੇਂ ਦੀਆਂ ਜਿਹੜੀਆਂ ਗੱਲਾਂ ਹੈ ਤੇ ਉਹ ਅੱਗੇ ਰੱਖ ਰਿਹਾ ਹੈ।
ਜੀ। ਜੀ।
ਕਾਂਗਰਸੀ ਵੀ ਮਰ ਗਏ ਤੇ ਅਕਾਲੀ ਵੀ ਮਰ ਗਏ, ਇੱਥੇ ਸਭ ਮਰੇ ਹੋਏ ਹੈ।
ਜੀ। ਜੀ ਜੀ।
ਕੱਲਾ ਲੱਖਾ ਸਿਧਾਣਾ ਹੈ ਕਿ ਜਿਹੜਾ ਆਪਣੇ ਸਿੱਖਾਂ ਦੇ ਪੱਖ ਦੇ ਮਸਲਿਆਂ ਨੂੰ ਜਿਹੜਾ ਚੱਕ ਰਿਹਾ, ਪਰ ਅੱਜ ਉਹਦੀ ਕੋਈ ਗੱਲ ਨਹੀਂ ਸੁਣ ਰਿਹਾ।
ਜੀ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭਿਆਨਕ ਸਮੇਂ ਤੁਹਾਡੇ ਤੇ ਆਏ ਵੀ ਹੈ ਤੇ ਆ ਆ ਵੀ ਰਹੇ ਅੱਗੋਂ।
ਵਾਕਿਆ ਸਹੀ ਗੱਲ। ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ।